ਇਸ ਕੈਂਪ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਬੰਦੇ ਇਲਾਜ ਦੀ ਕਰਾਈ, ਬਹੁਤ ਵਧੀਆ ਕੈਂਪ ਲਗਾਇਆ ਗਿਆ ਪਿੰਡ ਦੇ ਵਿੱਚ।
ਹਾਂਜੀ।
ਇਹ ਪਹਿਲੀ ਵਾਰ ਫ੍ਰੀ ਕੈਂਪ ਲੱਗਾ ਪਿੰਡ ਦੇ ਵਿੱਚ।
ਕਿਹਨਾਂ ਨੇ ਲਵਾਇਆ ਜੀ ਇਹ?
ਹਾਂਜੀ।
ਕਿਹਨਾਂ ਨੇ ਲਗਵਾਇਆ ਕੈਂਪ? ਕਿਹਨਾਂ ਵੱਲੋਂ ਲਗਾਇਆ ਗਿਆ?
ਯੂਨਾਈਟਿਡ ਸਪੋਰਟਸ ਕਲੱਬ ਸੁਸਾਇਟੀ, ਇਹਨਾਂ ਦੇ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਲਗਾਇਆ ਗਿਆ ਹੈ।
ਤੇ ਨਾਲ ਹੀ ਜੇ ਕੋਈ ਕਿਸੇ ਵੀ ਪ੍ਰਕਾਰ ਦੀ ਉਹਨਾਂ ਨੂੰ ਲੋੜ ਵਜੋਂ ਕੋਈ ਆਪਰੇਸ਼ਨ ਦੀ ਲੋੜ ਪੈ ਗਈ ਤਾਂ ਅਸੀਂ ਉਹ ਉੱਥੇ ਉਹਨਾਂ ਦਾ ਕਰਾਂਗੇ, ਤਾਂ ਉਹਦੇ 'ਚ ਭਾਰੀ ਛੂਟ ਵੀ ਦਿੱਤੀ ਜਾਏਗੀ।
ਡਾਕਟਰ ਸਾਹਿਬ, ਕਲੱਬ ਵੱਲੋਂ ਬੜਾ ਇਹ ਵਧੀਆ ਉਪਰਾਲਾ ਕੀਤਾ ਗਿਆ ਹੈਗਾ ਬਾਹਰ।
ਹਾਂਜੀ, ਕਲੱਬ ਵੱਲੋਂ ਇਹ ਇੱਕ ਬਹੁਤ ਹੀ ਅੱਛੀ ਉਹਨਾਂ ਦੀ ਅ, ਉਹਨਾਂ ਨੇ ਇਹ ਕਦਮ ਚੁੱਕਿਆ ਹੈ। ਸਾਨੂੰ ਉਹਨਾਂ ਨੇ ਅਪਰੋਚ ਕੀਤਾ, ਅਸੀਂ ਸਾਨੂੰ ਵੀ ਅ, ਬੜੀ ਖੁਸ਼ੀ ਹੈ ਕਿ ਅਸੀਂ ਉਹਨਾਂ ਦਾ ਸਹਿਯੋਗ ਕਰਕੇ ਅਸੀਂ ਇਸ ਕੰਮ ਨੂੰ ਸਫਲ ਬਣਾ ਸਕੇ।
ਔਰ ਇਸ ਤੋਂ ਇਲਾਵਾ ਜਿਹੜਾ ਕਲੱਬ ਹੈਗਾ ਆਪਣਾ, ਹੋਰ ਕੀ ਕੀ ਕਾਰਜ ਕੀ ਆਰੰਭੇ ਜਾ ਰਹੇ ਆ?
ਇਸ ਤੋਂ ਇਲਾਵਾ ਦੇਖੋ, ਸਾਡੇ ਕਲੱਬ ਦੋਨਾਂ ਸੰਸਥਾਵਾਂ ਨੂੰ ਇੱਕ ਧੀਆਂ ਦੀ ਲੋਹੜੀ ਦਾ ਉਪਰਾਲਾ ਸ਼ੁਰੂ ਕੀਤਾ ਗਿਆ ਹੈ, ਜਿਸ ਦੇ ਵਿੱਚ ਅਸੀਂ ਪਿੰਡ ਦੇ ਵਿੱਚ ਨਵੀਆਂ ਜੰਮੀਆਂ ਬੱਚੀਆਂ ਨੂੰ ਸ਼ਗਨ ਜਿਹੜਾ ਉਹ ਦਿੰਦੇ ਹਾਂ ਹਰ ਸਾਲ। ਚਾਹੇ ਜਿੰਨੀਆਂ ਮਰਜ਼ੀ ਬੱਚੀਆਂ ਸਾਡੇ ਪਿੰਡ ਵਿੱਚ ਜਨਮ ਲੈਣ, ਅਸੀਂ ਉਹਨਾਂ ਨੂੰ ਸ਼ਗਨ ਉਹਨਾਂ ਦੇ ਘਰ ਘਰ ਜਾ ਕੇ ਦਿੰਦੇ ਹਾਂ ਜੀ। ਉਸ ਤੋਂ ਇਲਾਵਾ ਅਸੀਂ ਸ਼ਗਨ ਸਕੀਮ ਸ਼ੁਰੂ ਕੀਤੀ ਹੋਈ ਆ ਦੋਨਾਂ ਸੰਸਥਾਵਾਂ ਨੂੰ। ਕੋਈ ਵੀ ਪਿੰਡ ਦੀ ਕਿਸੇ ਵੀ ਗਰੀਬ ਦੀ, ਅਮੀਰ ਦੀ, ਕਿਸੇ ਵੀ ਬੱਚੀ ਦਾ ਵਿਆਹ ਹੋਵੇ, ਉਸ ਦੇ ਉੱਤੇ ਅਸੀਂ ਇਕਵੰਜਾ ਸੌ ਰੁਪਏ ਦਾ ਸ਼ਗਨ ਆ ਜੋ ਦੋਨਾਂ ਸੰਸਥਾਵਾਂ ਵੱਲੋਂ ਦੇਈਦਾ ਹੈ। ਅਤੇ ਇਸ ਤੋਂ ਬਾਅਦ ਅਸੀਂ ਇੱਕ ਫ੍ਰੀ ਟਿਊਸ਼ਨ ਸੈਂਟਰ ਸ਼ੁਰੂ ਕੀਤਾ ਹੈ।
ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਤੇ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਧਰਿਆ ਤੇ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਗੁਰੂ ਸਾਹਿਬ ਨੇ ਨਾਲ ਮਲਮ ਵੀ ਦੇ ਕੇ ਭੇਜਿਆ ਕਿ ਜਾਓ, ਜਿਨ੍ਹਾਂ ਨੂੰ ਤੁਸੀਂ ਪਾਣੀ ਪਿਲਾਉਂਦੇ ਹੋ ਉਹਨਾਂ ਨੂੰ ਮਲਮ ਪੱਟੀ ਵੀ ਤੁਸੀਂ ਕਰਨੀ ਆ। ਉਸ ਪਰੰਪਰਾ ਨੂੰ ਅੱਜ United Sports Club and Development Society ਤੇ ਨਾਲ ਹੀ ਡਾਕਟਰ ਅੰਬੇਡਕਰ ਸੇਵਾ ਸੰ- ਸੰਸਥਾ ਜਿਹੜੀ ਆ, ਉਹਨਾਂ ਨੇ ਇਹਨਾਂ ਪਦ ਚਿੰਨ੍ਹਾਂ ਦੇ ਉੱਤੇ ਚੱਲਦੇ ਹੋਏ ਬਹੁਤ ਬਖੂਬੀ ਜਿਹੜਾ ਕਾਰਜ ਸ਼ੁਰੂ ਕੀਤਾ ਹੈ।
ਦੱਸ ਦਈਏ ਕਿ ਯੂਨਾਈਟਿਡ ਸਪੋਰਟਸ ਕਲੱਬ ਅਤੇ ਡਾਕਟਰ ਅੰਬੇਡਕਰ ਸਮਾਜ ਸੇਵਾ ਸੰਸਥਾ ਵੱਲੋਂ ਪਿੰਡ ਜਗਪਾਲਪੁਰ ਵਿਖੇ ਲਗਾਇਆ ਗਿਆ ਫ੍ਰੀ ਮੈਡੀਕਲ ਕੈਂਪ, ਜਿਸ ਵਿੱਚ ਫਗਵਾੜਾ ਦੇ ਨਰੂਲਾ ਹਸਪਤਾਲ ਦੇ ਡਾਕਟਰ ਪੁਨੀਤ ਨਰੂਲਾ ਨੇ ਆ ਕੇ ਮਰੀਜ਼ਾਂ ਦਾ ਵਿਸ਼ੇਸ਼ ਚੈੱਕਅਪ ਕੀਤਾ, ਜਿਸ ਦੌਰਾਨ ਮਰੀਜ਼ਾਂ ਨੂੰ ਫ੍ਰੀ ਦਵਾਈਆਂ ਅਤੇ ਫ੍ਰੀ ਐਕਸਰੇ ਹਸਪਤਾਲ ਵਿੱਚ ਜਾ ਕੇ ਕੀਤੇ ਜਾਣਗੇ। ਇਸ ਕੈਂਪ ਵਿੱਚ ਲਗਭਗ ਇੱਕ ਸੌ ਤੀਹ ਦੇ ਕਰੀਬ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਅਤੇ ਮੌਕੇ ਤੇ ਹੀ ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਮੌਕੇ ਤੇ ਕੈਂਪ ਦਾ ਉਦਘਾਟਨ ਪ੍ਰਧਾਨ ਜਸਵਿੰਦਰ ਸਿੰਘ ਕੈਨੇਡਾ ਅਤੇ ਪ੍ਰਧਾਨ ਜਸਵਿੰਦਰਪਾਲ ਬੱਗਾ ਜੀ ਨੇ ਕੀਤਾ। ਇਸ ਮੌਕੇ ਤੇ ਕਾਰਜਕਾਰੀ ਪ੍ਰਧਾਨ ਚਰਨਜੀਤ ਸਿੰਘ ਖਾਲਸਾ ਅਤੇ ਕਲੱਬ ਦੇ ਪ੍ਰਧਾਨ ਜਸਵਿੰਦਰ ਸਿੰਘ ਕੈਨੇਡਾ ਨੇ ਦੱਸਿਆ ਕਿ ਇਹ ਸਭ ਤੋਂ ਪਹਿਲਾਂ ਫ੍ਰੀ ਮੈਡੀਕਲ ਕੈਂਪ ਹੈ ਜੋ ਦੋਨਾਂ ਸੰਸਥਾਵਾਂ ਵੱਲੋਂ ਪਿੰਡ ਜਗਪਾਲਪੁਰ ਵਿਖੇ ਲਗਾਇਆ ਗਿਆ। ਇਸ ਤੋਂ ਪਹਿਲਾਂ ਦੋਵੇਂ ਸੰਸਥਾਵਾਂ ਕਈ ਵਾਰ ਖੂਨਦਾਨ ਕੈਂਪ ਵੀ ਪਿੰਡ ਵਿੱਚ ਲਗਾ ਚੁੱਕੀਆਂ ਹਨ। ਉਹਨਾਂ ਨੇ ਹੋਰ ਦੱਸਿਆ ਕਿ ਇਹੋ ਜਿਹੇ ਕੈਂਪ ਹੋਰ ਵੀ ਪਿੰਡ ਦੇ ਵਿੱਚ ਲਗਾਏ ਜਾਣਗੇ ਅਤੇ ਉਹਨਾਂ ਨੇ ਦੱਸਿਆ ਕਿ ਇਸ ਤੋਂ ਇਲਾਵਾ ਸਾਡੇ ਕਲੱਬ ਦੀਆਂ ਗਤੀਵਿਧੀਆਂ ਵਿੱਚ ਵਾਧਾ ਕੀਤਾ ਗਿਆ ਹੈ, ਜਿਸ ਵਿੱਚ ਇਸ ਸਾਲ ਤੋਂ ਫ੍ਰੀ ਟਿਊਸ਼ਨ ਸੈਂਟਰ ਅਤੇ ਸਕਾਲਰਸ਼ਿਪ ਅਤੇ ਇਹ ਜੋ ਮੈਡੀਕਲ ਕੈਂਪ ਹੈ, ਇਹ ਲਾਏ ਜਾਂਦੇ ਹਨ। ਇਸ ਮੌਕੇ ਤੇ ਨਰੂਲਾ ਹਸਪਤਾਲ ਦੇ ਡਾਕਟਰ ਪੁਨੀਤ ਨਰੂਲਾ ਨੇ ਕਿਹਾ ਕਿ ਇਹਨਾਂ ਸੰਸਥਾਵਾਂ ਦਾ ਇਹ ਕਾਫੀ ਸ਼ਲਾਘਾਯੋਗ ਕਦਮ ਹੈ।
ਤੇ ਪਿੰਡ ਦੇ ਵਿੱਚ ਇਹੋ ਜਿਹੀਆਂ ਸੰਸਥਾਵਾਂ ਹੋਣੀਆਂ ਚਾਹੀਦੀਆਂ ਹਨ ਤਾਂ ਜੋ ਆਪਣੇ ਨਿੱਜੀ ਤੌਰ ਦੇ ਉੱਤੇ ਲੋਕਾਂ ਦੇ ਲਈ ਇਹੋ ਜਿਹੇ ਕਾਰਜ ਕਰ ਸਕਣ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਪ੍ਰਧਾਨ ਗੁਰਦਾਵਰ ਸਿੰਘ ਬੰਗੜ, ਪਾਲੀ ਬੰਗੜ, ਸੁਰਜੀਤ ਸਿੰਘ ਕੈਨੇਡਾ, ਡਾਕਟਰ ਤਰਸੇਮ ਸਿੰਘ ਅਤੇ ਮਲਕੀਤ ਸਿੰਘ ਬਿੱਲਾ ਆਦਿ ਹਾਜ਼ਰ ਰਹੇ। ਦਿਖਾਉਂਦੇ ਹਾਂ ਪੂਰੀ ਵੀਡੀਓ। AAYEENA TV ਤੋਂ ਹਰੀਸ਼ ਭੰਡਾਰੀ ਦੀ ਰਿਪੋਰਟ। ਡਾਕਟਰ ਸਾਹਿਬ, ਕੈਂਪ ਦਾ ਆਯੋਜਨ ਕੀਤਾ ਗਿਆ ਹੈ ਪਿੰਡ ਜਗਪਾਲਪੁਰ ਵਿਖੇ, ਕੀ ਕਹਿਣਾ ਇਸ ਮੌਕੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਪੁਨੀਤ ਨਰੂਲਾ ਜੀ, ਨਰੂਲਾ ਹੱਡੀਆਂ ਤੇ ਜੋੜਾਂ ਦਾ ਹਸਪਤਾਲ ਫਗਵਾੜਾ ਵਿਖੇ ਅੱਜ United Sports Club and Development Society ਅਤੇ ਡਾਕਟਰ ਅੰਬੇਦਕਰ ਸਮਾਜ ਸੇਵਾ ਸੰਸਥਾ ਐਨ ਆਰ I ਦੇ ਸਹਿਯੋਗ ਨਾਲ ਅਸੀਂ ਇਹ ਕੈਂਪ ਇੱਥੇ ਲਗਾਉਣ ਜਾ ਰਹੇ ਹੈਗੇ ਹਾਂ, ਜਿਹੜਾ ਕਿ ਇਹ ਕੈਂਪ ਹੈ ਹੱਡੀਆਂ ਤੇ ਜੋੜਾਂ ਦੇ ਵਾਸਤੇ ਲਗਾਇਆ ਗਿਆ ਹੈ, ਕਿਉਂਕਿ ਲੋਕਾਂ ਨੂੰ ਹੱਡੀਆਂ ਤੇ ਜੋੜਾਂ ਦੀ ਬਹੁਤ ਹੀ ਤਕਲੀਫ ਰਹਿੰਦੀ ਹੈ। ਆਮ ਤੌਰ 'ਤੇ ਦੇਖਿਆ ਗਿਆ ਕਿ ਰੀੜ੍ਹ ਦੀ ਹੱਡੀ 'ਚ ਬਹੁਤ ਲੋਕਾਂ ਨੂੰ ਤਕਲੀਫ ਰਹਿੰਦੀ ਹੈ, ਦਰਦ ਕਰਦੀਆਂ ਤੇ ਲੱਤਾਂ 'ਚ ਦਰਦ ਜਾਂਦਾ ਹੈ ਤੇ ਗੋਡੇ ਵੀ ਬਹੁਤ ਖਰਾਬ ਰਹਿੰਦੇ ਆ, ਜਿਨ੍ਹਾਂ ਕਰਕੇ ਲੋਕਾਂ ਦੀ ਜ਼ਿੰਦਗੀ ਥੋੜ੍ਹੀ ਮੁਸ਼ਕਿਲ ਵਿੱਚ ਆ ਜਾਂਦੀ ਹੈ, ਜਿਹਦੇ ਨਾਲ ਉਹ ਚੱਲ ਫਿਰ ਨਹੀਂ ਪਾਉਂਦੇ।
ਜੀ
ਅੱਜ ਅਸੀਂ ਇਹ ਕੈਂਪ ਦੇ ਵਿੱਚ ਲੋਕਾਂ ਦੀ ਜਾਂਚ ਕਰਾਂਗੇ। ਉਹਦੇ ਦੌਰਾਨ ਅਸੀਂ ਚੈੱਕ ਕਰਾਂਗੇ ਕਿ ਉਹਨਾਂ ਨੂੰ ਕੀ ਕੀ ਤਕਲੀਫਾਂ ਆ ਰਹੀਆਂ, ਜਿਹੜੀਆਂ ਤਕਲੀਫਾਂ ਇੱਥੇ ਅਸੀਂ ਦੂਰ ਕਰ ਸਕਦੇ ਹਾਂ, ਉਹਨੂੰ ਇੱਥੇ ਹੀ ਦਵਾਈਆਂ ਮੁਫਤ ਵਿੱਚ ਪ੍ਰੋਵਾਈਡ ਕੀਤੀਆਂ ਜਾਣਗੀਆਂ।
ਜੀ।
ਜੇ ਸਾਨੂੰ ਲੋੜ ਲੱਗੇਗੀ ਕਿ ਇਹਨਾਂ ਮਰੀਜ਼ ਨੂੰ ਕੋਈ ਐਕਸਰੇ ਦੀ ਜਾਂ ਬਲੱਡ ਸੈਂਪਲ ਦੀ ਲੋੜ ਹੈਗੀ ਹੈ, ਤਾਂ ਐਕਸਰੇ ਅਸੀਂ ਹਸਪਤਾਲ ਉੱਤੇ ਬੁਲਾ ਕੇ ਉਹਨਾਂ ਦਾ ਫ੍ਰੀ 'ਚ ਕਰਾਂਗੇ। ਅਤੇ ਨਾਲ ਹੀ ਜੇ ਕੋਈ ਕਿਸੇ ਵੀ ਪ੍ਰਕਾਰ ਦੀ ਉਹਨਾਂ ਨੂੰ ਲੋੜ ਵਜੋਂ ਕੋਈ ਆਪਰੇਸ਼ਨ ਦੀ ਲੋੜ ਪੈ ਗਈ, ਤਾਂ ਅਸੀਂ ਉਹ ਉੱਥੇ ਉਹਨਾਂ ਦਾ ਕਰਾਂਗੇ, ਤਾਂ ਉਹਦੇ 'ਚ ਭਾਰੀ ਛੂਟ ਵੀ ਦਿੱਤੀ ਜਾਏਗੀ।
ਡਾਕਟਰ ਸਾਹਿਬ, ਕਲੱਬ ਵੱਲੋਂ ਬੜਾ ਇਹ ਵਧੀਆ ਉਪਰਾਲਾ ਕੀਤਾ ਗਿਆ ਹੈਗਾ ਬਾਹਰ।
ਹਾਂਜੀ, ਕਲੱਬ ਵੱਲੋਂ ਇਹ ਇੱਕ ਬਹੁਤ ਹੀ ਅੱਛੀ ਉਹਨਾਂ ਦੀ ਉਹਨਾਂ ਨੇ ਇਹ ਕਦਮ ਚੁੱਕਿਆ ਹੈ। ਸਾਨੂੰ ਉਹਨਾਂ ਨੇ ਅਪਰੋਚ ਕੀਤਾ, ਅਸੀਂ ਸਾਨੂੰ ਵੀ ਬੜੀ ਖੁਸ਼ੀ ਹੈ ਕਿ ਅਸੀਂ ਉਹਨਾਂ ਦਾ ਸਹਿਯੋਗ ਕਰਕੇ ਅਸੀਂ ਇਸ ਕੰਮ ਨੂੰ ਸਫਲ ਬਣਾ ਸਕੀਏ।
ਸੋ ਅੱਜ ਕੁਛ ਮੈਡੀਸਨ ਵਗੈਰਾ ਵੀ ਦਿੱਤੀ ਜਾਵੇਗੀ ਇਹਨਾਂ ਨੂੰ ਸਰ?
ਮੈਡੀਸਨ ਅੱਜ ਪ੍ਰੋਵਾਈਡ ਕਰਾਂਗੇ ਜੀ। ਮੈਡੀਸਨ ਫ੍ਰੀ 'ਚ ਦਿੱਤੀਆਂ ਜਾਣਗੀਆਂ। ਦੋ ਤਿੰਨ ਦਿਨਾਂ ਦੀ ਤਾਂ ਮੈਡੀਸਨ ਅਸੀਂ ਇੱਥੇ ਦਿਆਂਗੇ, ਕੋਈ ਲਿਮੀਟੇਸ਼ਨ ਹੈ। ਬਾਕੀ ਜਦੋਂ ਉਹਨਾਂ ਨੇ ਕੋਈ ਦਿਖਾਉਣ ਆਉਣਾ ਹੋਏਗਾ ਤਾਂ ਉਸ ਟਾਈਮ 'ਤੇ ਵੀ ਅਸੀਂ ਇਹਨਾਂ ਨੂੰ ਮੈਡੀਸਨ ਪ੍ਰੋਵਾਈਡ ਕਰਾਂਗੇ ਅਤੇ ਉਹਦੇ 'ਚ ਕਾਫੀ ਛੂਟ ਦਿਆਂਗੇ।
ਸੋ ਅ, ਅਜਿਹੇ ਕੈਂਪ ਕਦੇ ਪਹਿਲਾਂ ਵੀ ਇਸ ਪਿੰਡ ਵਿੱਚ ਲੱਗੇ ਹੈ?
ਇਹ ਕੈਂਪ ਇਸ ਪਿੰਡ 'ਚ ਅਸੀਂ ਪਹਿਲੀ ਵਾਰੀ ਲਾ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ ਕੈਂਪ ਇੱਕ ਹੋਰ ਜਗ੍ਹਾ 'ਤੇ ਲਗਾਇਆ ਸੀਗਾ, ਜਗਦੀਪੁਰ ਲਾਇਆ ਸੀਗਾ, ਪਿਛਲੇ ਹਫ਼ਤੇ ਹੀ ਲਗਾ ਕੇ ਹਟੇ ਹਾਂ ਅਸੀਂ।
ਸੋ ਅੰਦਾਜ਼ਾ ਆ ਜਿਹੜਾ ਇੱਥੇ ਜਗਪਾਲਪੁਰ 'ਚ ਕੈਂਪ ਲੱਗਾ ਹੈਗਾ, ਕਿੰਨੇ ਕੁ ਮਰੀਜ਼ਾਂ ਨੂੰ ਚੈੱਕ ਕਰਨ ਦਾ ਅੰਦਾਜ਼ਾ ਹੈਗਾ?
ਇੱਥੇ ਕਾਫੀ ਮਰੀਜ਼ ਲੱਗ ਰਹੇ ਆ ਜੀ। ਇੱਥੇ ਤਾਂ ਮੈਨੂੰ ਲੱਗਦਾ ਕਿ ਕੋਈ ਸੌ ਦੇ ਕਰੀਬ ਅਸੀਂ ਸੋਚ ਰਹੇ ਹਾਂ ਕਿ ਮਰੀਜ਼ ਮੈਨੂੰ ਲੱਗਦਾ ਇੱਥੇ ਆਉਣਗੇ। ਇੰਨੇ ਕੁ ਮਰੀਜ਼ਾਂ ਨੂੰ ਇੱਥੇ ਦੇਖਿਆ ਜਾਏਗਾ। ਪਿਛਲੇ ਕੈਂਪ ਦੇ ਵਿੱਚ ਵੀ ਅਸੀਂ ਕੋਈ ਇੱਕ ਸੌ ਤੀਹ ਬੱਤੀ ਮਰੀਜ਼ ਦੇਖੇ ਸੀਗੇ। ਇਹ ਪਿੰਡ ਥੋੜ੍ਹਾ ਵੱਡਾ ਲੱਗ ਰਿਹਾ ਅਤੇ ਮੈਨੂੰ ਲੱਗ ਰਿਹਾ ਕਿ ਇੱਥੇ ਜ਼ਿਆਦਾ ਮਰੀਜ਼ ਆਉਣਗੇ।
ਗੱਲਬਾਤ ਲਈ ਧੰਨਵਾਦ।
ਖਾਲਸਾ ਚੈਨਲ ਵਿੱਚ ਸਵਾਗਤ ਹੈ। ਬੜਾ ਮਹਾਨ ਉਪਰਾਲਾ ਕੀਤਾ ਗਿਆ ਜੀ ਪਿੰਡ ਜਗਪਾਲਪੁਰ ਵਿਖੇ ਤੁਹਾਡੇ ਕਲੱਬ ਵੱਲੋਂ, ਕੀ ਕਹਿਣਾ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਜੀ, ਧੰਨਵਾਦ।
ਇਹ ਅਸੀਂ ਮੈਡੀਕਲ ਕੈਂਪ ਜਿਹੜਾ ਸਾਡੇ ਡਾਕਟਰ ਅੰਬੇਡਕਰ ਸਮਾਜ ਸੇਵਾ ਸੰਸਥਾ ਅਤੇ ਯੂਨਾਈਟਿਡ ਸਪੋਰਟਸ ਕਲੱਬ ਦੋਨਾਂ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਪਹਿਲਾ ਫ੍ਰੀ ਮੈਡੀਕਲ ਕੈਂਪ ਅਸੀਂ ਲਾਇਆ ਹੈ, ਜਿਹਦੇ ਵਿੱਚ ਅਸੀਂ ਪਿੰਡ ਕੀ ਆਲੇ ਦੁਆਲੇ ਦੇ ਦੂਜੇ ਪਿੰਡਾਂ ਦੇ ਵੀ ਸੱਜਣਾਂ ਦਾ ਫ੍ਰੀ ਇਲਾਜ ਹੱਡੀਆਂ ਦਾ ਜੋ ਕੈਂਪ ਹੈ ਉਹਦੇ ਵਿੱਚ ਕਰ ਰਹੇ ਹਾਂ। ਅੱਗੋਂ ਤੋਂ ਵੀ ਅਸੀਂ ਇਹ ਕੈਂਪ ਆ ਜਿਹੜਾ ਹਰ ਸਾਲ ਲਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਤੋਂ ਪਹਿਲਾਂ ਅਸੀਂ ਬਲੱਡ ਕੈਂਪ ਲਾਈਦੇ ਆ, ਵੈਸੇ ਤਿੰਨ ਚਾਰ ਬਲੱਡ ਕੈਂਪ ਅਸੀਂ ਲਾ ਚੁੱਕੇ ਹਾਂ। ਹੁਣ ਇਸ ਵਕਤ ਅਸੀਂ ਪਹਿਲੀ ਵਾਰੀ ਮੈਡੀਕਲ ਕੈਂਪ ਲਾਇਆ।
ਸੋ ਮੈਡੀਕਲ ਕੈਂਪ ਦੀ ਗੱਲ ਕਰੀਏ ਤਾਂ ਪਿੱਛੇ ਲੋਕਾਂ 'ਚ ਕਾਫੀ ਦੇਖਣ ਨੂੰ ਮਿਲਿਆ, ਅਸੀਂ ਗੱਲਬਾਤ ਕਰਕੇ ਦੇਖੀ ਪਬਲਿਕ ਨਾਲ, ਕਾਫੀ ਅ, ਸ਼ਲਾਘਾ ਕਰ ਰਹੇ ਸੀਗੇ। ਔਰ ਇਸ ਤੋਂ ਇਲਾਵਾ ਜਿਹੜਾ ਕਲੱਬ ਹੈਗਾ ਆਪਣਾ, ਹੋਰ ਕੀ ਕੀ ਕਾਰਜ ਕੀ ਆਰੰਭੇ ਜਾ ਰਹੇ?
ਇਸ ਤੋਂ ਇਲਾਵਾ ਦੇਖੋ, ਸਾਡੇ ਕਲੱਬ ਦੋਨਾਂ ਸੰਸਥਾਵਾਂ ਨੂੰ ਇੱਕ ਧੀਆਂ ਦੀ ਲੋਹੜੀ ਦਾ ਉਪਰਾਲਾ ਸ਼ੁਰੂ ਕੀਤਾ ਗਿਆ ਹੈ, ਜਿਸ ਦੇ ਵਿੱਚ ਅਸੀਂ ਪਿੰਡ ਦੇ ਵਿੱਚ ਨਵੀਆਂ ਜੰਮੀਆਂ ਬੱਚੀਆਂ ਨੂੰ ਸ਼ਗਨ ਜਿਹੜਾ ਉਹ ਦਿੰਦੇ ਹਾਂ ਹਰ ਸਾਲ, ਚਾਹੇ ਜਿੰਨੀਆਂ ਮਰਜ਼ੀ ਬੱਚੀਆਂ ਸਾਡੇ ਪਿੰਡ ਵਿੱਚ ਜਨਮ ਲੈਣ, ਅਸੀਂ ਉਹਨਾਂ ਨੂੰ ਸ਼ਗਨ ਉਹਨਾਂ ਦੇ ਘਰ ਘਰ ਜਾ ਕੇ ਦਿੰਦੇ ਹਾਂ ਜੀ। ਉਸ ਤੋਂ ਇਲਾਵਾ ਅਸੀਂ ਸ਼ਗਨ ਸਕੀਮ ਸ਼ੁਰੂ ਕੀਤੀ ਹੋਈ ਆ ਦੋਨਾਂ ਸੰਸਥਾਵਾਂ ਨੂੰ, ਕੋਈ ਵੀ ਪਿੰਡ ਦੀ ਕਿਸੇ ਵੀ ਗਰੀਬ ਦੀ, ਅਮੀਰ ਦੀ, ਕਿਸੇ ਵੀ ਬੱਚੀ ਦਾ ਵਿਆਹ ਹੋਵੇ, ਉਸ ਦੇ ਉੱਤੇ ਅਸੀਂ ਇਕਵੰਜਾ ਸੌ ਰੁਪਏ ਦਾ ਸ਼ਗਨ ਜੋ ਦੋਨਾਂ ਸੰਸਥਾਵਾਂ ਵੱਲੋਂ ਦੇਈਦਾ ਹੈ। ਅਤੇ ਇਸ ਤੋਂ ਬਾਅਦ ਅਸੀਂ ਇੱਕ ਫ੍ਰੀ ਟਿਊਸ਼ਨ ਸੈਂਟਰ ਸ਼ੁਰੂ ਕੀਤਾ ਹੈ, ਜਿਹੜਾ ਐਸੇ ਸਾਲ ਤੋਂ ਹਜੇ ਸ਼ੁਰੂ ਕੀਤਾ, ਐਸੇ ਮਹੀਨੇ ਤੋਂ ਕੀਤਾ ਆ, ਜਿਹਦੇ ਵਿੱਚ ਅਸੀਂ ਪਹਿਲੀ ਕਲਾਸ ਤੋਂ ਲੈ ਕੇ ਅੱਠਵੀਂ ਤੱਕ ਦੇ ਕਲਾਸ ਤੱਕ ਦੇ ਬੱਚਿਆਂ ਨੂੰ ਫ੍ਰੀ ਜਿਹੜੀ ਆ ਟਿਊਸ਼ਨ ਐਜੂਕੇਸ਼ਨ ਪ੍ਰੋਵਾਈਡ ਕਰਵਾ ਰਹੇ ਹਾਂ, ਜਿਸ ਦੇ ਵਿੱਚ ਬੱਚੇ ਚਾਹੇ ਜਿਹੜੇ ਮਰਜ਼ੀ ਸਕੂਲ ਵਿੱਚ ਪੜ੍ਹਦੇ ਹੋਣ, ਪਰ ਉਹ ਕੰਡੀਸ਼ਨ ਇਹ ਕਿ ਪੰਜਾਬ ਬੋਰਡ ਦੇ ਅਧੀਨ ਹੋਣ, ਉਹਨਾਂ ਨੂੰ ਅਸੀਂ ਫ੍ਰੀ ਟਿਊਸ਼ਨ। ਅਤੇ ਇੱਕ ਹੁਣ ਅਸੀਂ ਨਵੀਂ ਸਕਾਲਰਸ਼ਿਪ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਅਸੀਂ ਪਚਾਸੀ ਪਰਸੈਂਟ ਤੋਂ ਉੱਤੇ ਬੱਚਿਆਂ ਨੂੰ ਇੱਕੀ ਸੌ ਰੁਪਈਆ, ਨੱਬੇ ਪਰਸੈਂਟ ਤੋਂ ਉੱਤੇ ਇਕੱਤੀ ਸੌ ਅਤੇ ਪਚਾਨਵੇਂ ਪਰਸੈਂਟ ਤੋਂ ਉੱਤੇ ਜਿਹੜਾ ਇਕਵੰਜਾ ਸੌ ਰੁਪਈਆ ਅਸੀਂ ਨਗਦ ਜਿਹੜੀ ਆ ਇਨਾਮ ਵਜੋਂ ਰਾਸ਼ੀ ਹੌਸਲਾ ਅਫਜ਼ਾਈ ਜਿਹੜੀ ਉਹ ਅਸੀਂ ਸ਼ੁਰੂ ਕੀਤੀ ਆ। ਉਹ ਤੋਂ ਇਲਾਵਾ ਯੂਨਾਈਟਿਡ ਲੋਕ ਸੇਵਾ ਕੇਂਦਰ ਆਪਣਾ ਚੱਲ ਰਿਹਾ ਹੈ, ਜਿਹਦੇ ਵਿੱਚ ਅਸੀਂ ਪਿੰਡ ਦੇ ਵਿਅਕਤੀਆਂ ਲਈ ਵਿਸ਼ੇਸ਼ ਤੌਰ ਦੇ ਉੱਤੇ ਪੈਨਸ਼ਨ ਦੇ ਫਾਰਮ, ਵਿਧਵਾ ਪੈਨਸ਼ਨ ਦੇ ਫਾਰਮ ਅਤੇ ਆਯੁਸ਼ਮਾਨ ਕਾਰਡ ਆ ਬਿਲਕੁਲ ਫ੍ਰੀ ਬਣਾ ਰਹੇ ਹਾਂ, ਫ੍ਰੀ ਆਫ ਕੋਸਟ। ਕੋਈ ਵੀ ਉਹਨਾਂ ਦਾ ਜਿਹੜਾ ਜੋ ਵੀ ਪ੍ਰਿੰਟਿੰਗ ਦਾ ਖਰਚਾ, ਉਹ ਵੀ ਸਾਡੀਆਂ ਦੋਨੋਂ ਸੰਸਥਾਵਾਂ ਕਰ ਰਹੀਆਂ।
ਅ, ਕਾਫੀ ਤੁਸੀਂ ਕੰਮ ਗਿਣਾਏ ਹੈਗੇ ਆ ਖਾਲਸਾ ਜੀ, ਸਾਰੇ ਯੁੱਗ ਨਿਸ਼ਕਾਮ ਹੈਗੇ ਆ, ਨਿਸ਼ਕਾਮ ਸੇਵਾ ਕਰ ਰਹੇ ਹੋ, ਕੀ ਮਕਸਦ ਹੈ ਕਲੱਬ ਦਾ?
ਦੇਖੋ, ਕਲੱਬ ਦਾ ਮਕਸਦ ਤਾਂ ਸ਼ੁਰੂ ਤੋਂ ਲੋਕ ਭਲਾਈ ਹੈ ਜੀ। ਸਭ ਤੋਂ ਪਹਿਲਾਂ ਅਸੀਂ ਸਪੋਰਟਸ ਸਟੇਡੀਅਮ ਦੇ ਵਿੱਚ ਜੋ ਵੀ ਕਾਰਜ ਕੀਤੇ ਆ, ਸਭ ਨੂੰ ਪਤਾ ਹੀ ਹੈ। ਪਾਰਕ ਬਣਾਈ ਹੋਈ ਆ, ਉਸ ਤੋਂ ਬਾਅਦ ਜਿੰਮ ਸਾਡਾ ਹਾਈ ਲੈਵਲ 'ਤੇ, ਪਰ ਉਹ ਹੁਣ ਚਲੋ ਮੌਕੇ ਦੀ ਪੰਚਾਇਤ ਨਾਲ ਸਾਡਾ ਵਿਵਾਦ ਸੀ ਅਤੇ ਉਸ ਕਰਕੇ ਉਹ ਵਿੱਚ ਥੋੜ੍ਹਾ ਜਿਹਾ ਵਿਵਾਦ ਰੂਪ ਧਾਰਨ ਕਰ ਰਿਹਾ। ਹੁਣ ਅਸੀਂ ਸਮਾਜ ਸੇਵਾ, ਸਾਡਾ ਤਾਂ ਮਕਸਦ ਸਮਾਜ ਸੇਵਾ ਦਾ ਹੈ, ਕੋਈ ਰਾਜਨੀਤੀ ਨਹੀਂ ਇਹਦੇ ਵਿੱਚ, ਸਿਰਫ ਸਮਾਜ ਸੇਵਾ।
ਸੋ ਪਬਲਿਕ ਪਿੰਡ ਵਾਸੀ ਸਹਿਯੋਗ ਕਰ ਰਹੇ ਇਸ ਮਾਮਲੇ?
ਹਾਂਜੀ ਹਾਂਜੀ, ਪਿੰਡ ਵਾਸੀ ਤੁਹਾਡੇ ਸਾਹਮਣੇ ਹੀ ਆ ਜੀ। ਪਿੰਡ ਵਾਸੀ ਆਏ ਆ ਤਾਂ ਮੈਡੀਕਲ ਕੈਂਪ ਤੁਸੀਂ ਦੇਖ ਲਓ ਸੰਗਤਾਂ ਦੀ ਗਿਣਤੀ ਕਿੰਨੀ ਹੈ।
ਸਰ, ਮੈਡੀਕਲ ਕੈਂਪ ਦੀ ਗੱਲ ਕਰੀਏ ਤਾਂ ਲੋਕੀ ਕਈ ਲੋੜਵੰਦ ਹੁੰਦੇ ਆ, ਕਈਆਂ ਕਈਆਂ ਕੋਲ ਅ, ਪੈਸਾ ਨਹੀਂ ਹੁੰਦਾ ਜਾਂ ਜਾ ਨਹੀਂ ਸਕਦੇ, ਬੇਸਹਾਰਾ ਹੁੰਦੇ ਹੈਗੇ ਆ, ਕਿਉਂਕਿ ਕਾਫੀ ਬਜ਼ੁਰਗ ਵੀ ਦੇਖੇ ਹੈਗੇ ਆ ਇਸ ਕੈਂਪ ਦੇ ਵਿੱਚ ਅੱਜ ਅਸੀਂ। ਸੋ ਕੀ ਅਜਿਹੇ ਕੈਂਪ ਅਗਾਂਹ ਵੀ ਜਾਰੀ ਰਹਿਣਗੇ?
ਹਾਂਜੀ ਹਾਂਜੀ, ਅਗਾਂਹ ਵੀ ਜੀ। ਹੁਣ ਇਹਦੇ ਵਿੱਚ ਇੱਦਾਂ ਵੀ ਜੇ ਕੋਈ ਨਹੀਂ ਜਾ ਸਕਦਾ, ਜਿਹਦਾ ਐਕਸਰੇ ਆ ਜਿਹੜੇ ਉਹ ਫ੍ਰੀ ਕੀਤੇ ਜਾਣਗੇ। ਉਹ ਐਕਸਰੇ ਨਰੂਲਾ ਹਸਪਤਾਲ, ਜੇ ਕੋਈ ਮਰੀਜ਼ ਨਹੀਂ ਜਾ ਸਕਦਾ, ਉਹਨੂੰ ਅਸੀਂ ਆਪ ਨਾਲ ਲੈ ਕੇ ਜਾਵਾਂਗੇ, ਉਹ ਟੋਟਲੀ ਫ੍ਰੀ ਆ ਜੀ। ਬਾਕੀ ਅਗਾਂਹ ਵੀ ਹਰ ਸਾਲ ਕੋਸ਼ਿਸ਼ ਕਰਾਂਗੇ ਵੀ ਇਹ ਕੈਂਪ ਜਿਹੜਾ ਹਰ ਸਾਲ ਲਾਇਆ ਜਾਵੇ।
ਗੱਲਬਾਤ ਕਰਨ ਲਈ ਧੰਨਵਾਦ।
ਧੰਨਵਾਦ।
ਡਾਕਟਰ ਸਾਹਿਬ, ਪਹਿਲਾ ਫ੍ਰੀ ਮੈਡੀਕਲ ਕੈਂਪ ਪਿੰਡ ਜਗਪਾਲਪੁਰ ਵਿਖੇ ਲਗਾਇਆ ਜਾ ਰਿਹਾ ਹੈ, ਕੀ ਕਹਿਣਾ ਹੈ?
ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ ਤੇ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਧਰਿਆ ਤੇ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। United Sports Club and Development Society ਅਤੇ ਡਾਕਟਰ ਅੰਬੇਡਕਰ ਸਮਾਜ ਸੇਵਾ ਸੰਸਥਾ ਦੇ ਵੱਡੇ ਉਪਰਾਲੇ ਦੇ ਨਾਲ ਅੱਜ ਪਿੰਡ ਜਗਪਾਲਪੁਰ ਦੀ ਸਰਜ਼ਮੀਨ ਦੇ ਉੱਤੇ ਜਿਹੜਾ ਮੈਡੀਕਲ ਕੈਂਪ ਲਗਵਾਇਆ ਜਾ ਰਿਹਾ, ਇਹ ਦੋ ਹੀ ਸੰਸਥਾ ਦਾ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਸਮੇਂ-ਸਮੇਂ ਤੇ ਕਾਰਜ ਤਾਂ ਬਹੁਤ ਕਰਦੇ ਨੇ, ਲੇਕਿਨ ਭਾਈ ਕਨ੍ਹਈਆ ਜੀ ਦੀ ਸੋਚ ਨੂੰ ਸਮਰਪਿਤ ਜਿਹੜਾ ਅੱਜ ਇਹਨਾਂ ਨੇ ਕਾਰਜ ਸ਼ੁਰੂ ਕੀਤਾ ਆ, ਇਹ ਐਪਰੀਸ਼ੀਏਟ ਕਰਨ ਦੇ ਕਾਬਿਲ ਹੈ। ਮੈਂ ਸਲੂਟ ਕਰਦਾ ਇਸ ਗੱਲ ਨੂੰ, ਕਿਉਂਕਿ ਭਾਈ ਕਨ੍ਹਈਆ ਜੀ ਨੇ ਜਿਹੜੀ ਸੇਵਾ ਸੀਗੀ, ਉਹ ਗੁਰੂ ਸਾਹਿਬ ਦੇ ਦੱਸੇ ਹੋਏ ਮਾਰਗਾਂ ਦੇ ਉੱਤੇ ਚੱਲਦੇ ਹੋਏ ਉਹਨਾਂ ਨੇ ਕੀਤੀ ਸੀ, ਕਿਉਂਕਿ ਉਹਨਾਂ ਨੇ ਆਖਿਆ ਸੀ ਕਿ ਮੈਨੂੰ ਤੁਹਾਡੇ ਵਿੱਚੋਂ, ਸਾਰਿਆਂ ਦੇ ਵਿੱਚੋਂ ਜਿਹੜਾ ਸਾਰੀ ਖਲਕਤ ਦਾ ਜਿਹੜਾ ਸਰੂਪ ਹੈ, ਤੁਹਾਡਾ ਹੀ ਦਿਸ ਰਿਹਾ, ਇਸ ਲਈ ਮੈਂ ਪਾਣੀ ਪਿਲਾਉਣਾ। ਪਰ ਭਾਈ ਜੀ ਨੂੰ ਗੁਰੂ ਸਾਹਿਬ ਨੇ ਨਾਲ ਮਲਮ ਵੀ ਦੇ ਕੇ ਭੇਜਿਆ ਕਿ ਜਾਓ, ਜਿਨ੍ਹਾਂ ਨੂੰ ਤੁਸੀਂ ਪਾਣੀ ਪਿਲਾਉਂਦੇ ਹੋ, ਉਹਨਾਂ ਨੂੰ ਮਲਮ ਪੱਟੀ ਵੀ ਤੁਸੀਂ ਕਰਨੀ ਆ। ਉਸ ਪਰੰਪਰਾ ਨੂੰ ਅੱਜ United Sports Club and Development Society ਤੇ ਨਾਲ ਹੀ ਡਾਕਟਰ ਅੰਬੇਡਕਰ ਸੇਵਾ ਸੰਸਥਾ ਜਿਹੜੀ ਆ, ਉਹਨਾਂ ਨੇ ਇਹਨਾਂ ਪਦ ਚਿੰਨ੍ਹਾਂ ਦੇ ਉੱਤੇ ਚੱਲਦੇ ਹੋਏ ਬਹੁਤ ਬਖੂਬੀ ਜਿਹੜਾ ਕਾਰਜ ਸ਼ੁਰੂ ਕੀਤਾ ਹੈ।
ਜੀ, ਸੋ ਕਾਫੀ ਅੱਛਾ ਉਪਰਾਲਾ ਹੈਗਾ ਵਾ। ਹੋਰ ਇਸ ਕਲੱਬ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਹੈਗੇ, ਥੋੜ੍ਹਾ ਜਾਣਕਾਰੀ ਦਿਓਗੇ?
ਕਲੱਬ ਦੇ ਵਿੱਚ ਨਾਲ ਜਿਹੜੀਆਂ ਗਤੀਵਿਧੀਆਂ ਜੁੜੀਆਂ ਆ, ਜਾਂ ਜਿਵੇਂ ਕਿ ਲੋਹੜੀ ਧੀਆਂ ਦੀ ਸ਼ਗਨ ਸਕੀਮ, ਫ੍ਰੀ ਟਿਊਸ਼ਨ ਜਿਹੜੀ ਆ, ਫ੍ਰੀ ਆਫ ਕਾਸਟ ਜਿਹੜੀ ਆ ਬੱਚਿਆਂ ਵਾਸਤੇ, ਪਹਿਲੀ ਕਲਾਸ ਤੋਂ ਅੱਠਵੀਂ ਕਲਾਸ ਤੇ ਜਿਹੜੀ ਆ ਟਿਊਸ਼ਨ ਦਾ ਜਿਹੜਾ ਪ੍ਰਬੰਧ ਆ, ਦੋ ਹੀ ਸੰਸਥਾਵਾਂ ਨੇ ਕੀਤਾ। ਤੇ ਨਾਲ ਹੀ ਜਿਹੜਾ ਸਕਾਲਰਸ਼ਿਪ ਜਿਹੜਾ ਇੱਕ ਇਹਨਾਂ ਨੇ ਡਿਕਲੇਅਰ ਕੀਤੀ ਆ ਕਿ ਜਿਹੜੇ ਬੱਚੇ ਪੰਜਾਬ ਲੈਵਲ ਤੋਂ ਮਤਲਬ ਜਿਹੜਾ ਆਪਣੇ ਡਿਵੀਜ਼ਨ ਲੈ ਕੇ ਆਉਣਗੇ, ਫਸਟ ਡਿਵੀਜ਼ਨ, ਸੈਕੰਡ ਤੇ ਥਰਡ ਦੇ ਵਿੱਚ ਆਉਣਗੇ, ਉਹਨਾਂ ਨੂੰ ਸਕਾਲਰਸ਼ਿਪ ਜਿਹੜੀ ਇਹਨਾਂ ਨੇ ਡਿਕਲੇਅਰ ਕੀਤੀ ਆ। ਤੇ ਨਾਲ ਅੱਜ ਮੈਡੀਕਲ ਕੈਂਪ ਵੀ ਲਾਇਆ ਤੇ ਪਿੰਡ ਵਾਸੀਆਂ ਵਾਸਤੇ ਜਿਹੜੇ ਉਹਨਾਂ ਨੇ ਵਿਸ਼ੇਸ਼ ਜਿਹੜੇ ਆ ਸਹੂਲਤਾਂ ਇਹਨਾਂ ਨੇ ਆਪਣੇ ਜਿਹੜੀ ਇੰਸਟੀਚਿਊਟ ਦੇ ਵਿੱਚ ਜਿਹੜਾ ਇਹਨਾਂ ਦਾ ਕਾਰਜ ਹੈਗਾ, ਉਹਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ, ਜਿਵੇਂ ਕਿ ਪੈਨਸ਼ਨ ਲਵਾਉਣੀਆਂ ਜਾਂ ਹੋਰ ਬਹੁਤ ਸਾਰੀਆਂ ਜਿਹੜੀਆਂ ਕਾਰਜ ਆ, ਉਹਨਾਂ ਵਾਸਤੇ ਫ੍ਰੀ ਆਫ ਕਾਸਟ ਜਿਹੜੇ ਉਹਨਾਂ ਦੇ ਫਾਰਮ ਭਰਨਗੇ ਔਰ ਉਹਨਾਂ ਨੂੰ ਸਲਾਹ ਵੀ ਜਿਹੜੀ ਆ ਬਹੁਤ ਹੀ ਵਧੀਆ ਤਰੀਕੇ ਨਾਲ ਦਿੱਤੀ ਜਾਵੇਗੀ। ਇਹ ਇਹਨਾਂ ਦੇ ਸੰਸਥਾਵਾਂ ਦੇ ਕਾਰਜ ਨੇ।
ਸੋ ਕਾਫੀ ਮਹਾਨ ਉਪਰਾਲੇ ਤੁਸੀਂ ਹੁਣੀ ਦਰਸਾਏ ਹੈਗੇ ਆ। ਕੀ ਲੱਗਦਾ ਕਿ ਪਿੰਡ ਵਾਸੀਆਂ ਨੂੰ ਕੀ ਅਪੀਲ ਹੈ, ਕਿਸ ਤਰ੍ਹਾਂ ਕਲੱਬ ਦਾ ਸਹਿਯੋਗ ਕਰਨ ਤਾਂ ਜੋ ਇਸ ਚੀਜ਼ਾਂ ਨੂੰ ਹੋਰ ਪ੍ਰਫੁੱਲਤ ਕੀਤਾ ਜਾ ਸਕੇ?
ਹਾਂਜੀ, ਇਸ ਗੱਲ ਦਾ ਸਰ ਆਪਾਂ ਕਾਰਜ ਕਰਦੇ ਜਾਣਾ ਚਾਹੀਦਾ ਹੈ, ਕਿਉਂਕਿ ਮੁਸ਼ਕਲਾਂ ਜਿਹੜੀਆਂ ਰਸਤੇ ਵਿੱਚ ਆਉਂਦੀਆਂ ਰਹਿੰਦੀਆਂ, ਕਿਉਂਕਿ ਮੈਂ ਪਹਿਲਾਂ ਜਿਵੇਂ ਦੱਸਿਆ ਕਿ ਦੇਸ਼ਾਂ ਜਿਹੜੀ ਦੇਸ਼ ਦੀ ਸੇਵਾ ਆ ਕਰਨੀ ਬੜੀ ਮੁਸ਼ਕਲ ਹੁੰਦੀ ਆ। ਜੇ ਦੇਸ਼ ਦੀ ਸੇਵਾ ਜਿਹੜਾ ਵੀ ਬੰਦਾ ਕਰਦਾ ਆ, ਉਹਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆ, ਲੇਕਿਨ ਸਾਨੂੰ ਨਿਸ਼ਚਿੰਤ ਹੋ ਕੇ ਜਿਹੜੇ ਕਾਰਜ ਕਰਨੇ ਚਾਹੀਦੇ, ਨਿਰਸਵਾਰਥ ਹੋ ਕੇ ਕਾਰਜ ਕਰਨੇ ਚਾਹੀਦੇ ਆ। ਇਸ ਲਈ ਫਿਰ ਸਮਾਜ ਜਿਹੜਾ ਜੁੜਦਾ ਰਹਿੰਦਾ। ਹਮ ਚੱਲੇ ਥੇ ਅਕੇਲੇ, ਹਮ ਚੱਲੇ ਥੇ ਅਕੇਲੇ, ਲੋਕ ਜੁੜਤੇ ਗਏ ਤੇ ਕਾਰਵਾਂ ਬਣਤਾ ਗਿਆ। ਜਦੋਂ ਅਸੀਂ ਇਕੱਲੇ ਨਿਕਲਾਂਗੇ, ਕਾਰਜ ਸ਼ੁਰੂ ਕਰਾਂਗੇ, ਲੋਕ ਸਾਡੇ ਵੱਲ ਦੇਖ ਕੇ, ਇਹਨਾਂ ਸੰਸਥਾਵਾਂ ਵੱਲ ਦੇਖ ਕੇ ਉਹਨਾਂ ਨੂੰ ਵੀ ਉਸ ਤਰੀਕੇ ਦਾ ਰੰਗ ਚੜੂਗਾ, ਕਿਉਂਕਿ ਲਾਲੀ ਮੇਰੇ ਲਾਲ ਕੀ, ਜਿਤ ਦੇਖਾਂ ਤਿਤ ਲਾਲ, ਲਾਲੀ ਵੇਖਣ ਮੈਂ ਗਈ, ਮੈਂ ਵੀ ਹੋ ਗਈ ਲਾਲ। ਸਾਰਾ ਸਮਾਜ ਫਿਰ ਇੱਕ ਹੀ ਸੂਤਰ ਦੇ ਵਿੱਚ ਪਰੋਇਆ ਜਾਏਗਾ। ਇਹ ਉਪਰਾਲਾ ਹੈ ਸਾਡਾ ਸੰਸਥਾਵਾਂ ਦਾ।
ਗੱਲਬਾਤ ਕਰਨ ਲਈ ਧੰਨਵਾਦ। ਤੁਸੀਂ ਵੀ ਇੱਥੋਂ ਟ੍ਰੀਟਮੈਂਟ ਲਿਆ ਹੈਗਾ?
ਹਾਂਜੀ।
ਅਹ ਅੱਛਾ, ਕੀ ਪ੍ਰੋਬਲਮ ਸੀ ਤੁਹਾਨੂੰ?
ਨਹੀਂ ਜੀ, ਲੱਕ ਦੀ ਹੈ।
ਕੀ ਕਹਿੰਦੇ ਡਾਕਟਰ ਸਾਹਿਬ ਦਾ ਕੀ ਕਹਿਣਾ?
ਦਵਾਈ ਦਿੱਤੀ ਆ, ਨਹੀਂ ਕਹਿੰਦੇ ਹੁਣ ਇਸ ਤਰ੍ਹਾਂ ਉੱਥੇ ਕਰਾਓ।
ਅੱਛਾ, ਸ- ਸਹੀ ਗੱਲਬਾਤ ਕਰਦੇ, ਸਹੀ ਸੀਗਾ ਕੈਂਪ ਇਹ?
ਹਾਂਜੀ।
ਤੁਹਾਡੀ ਤਸੱਲੀ ਹੋਈ ਵੀ ਸਹੀ ਇਲਾਜ ਚੱਲ ਰਿਹਾ?
ਹੁਣ ਆਰਾਮ ਆਊਗਾ ਤਾਂ ਫਿਰ ਪਤਾ ਲੱਗੂਗਾ।
ਅੱਛਾ, ਤੁਹਾਨੂੰ ਕੋਈ ਚੈੱਕਅਪ ਵਗੈਰਾ ਹਸਪੀਟਲ ਬਾਰੇ ਸੱਦਿਆ ਉਹਨਾਂ ਨੇ?
ਹਾਂ, ਉੱਥੇ ਸੱਦਿਆ ਵੀ ਉੱਥੇ ਸਕੈਨ ਕਰਾ, ਐਕਸਰਾ ਕਰਾ।
ਜੀ।
ਰਾਣੀ ਭੌਰਿਆ।
ਤੁਸੀਂ ਵੀ ਦਵਾਈ ਲੈਣ ਆਏ ਸੀ?
ਹਾਂਜੀ।
ਚੈੱਕ ਕਰਾਉਣੇ ਸੀ ਤੁਸੀਂ ਵੀ?
ਹਾਂਜੀ।
ਕੀ ਪ੍ਰੋਬਲਮ ਸੀ ਤੁਹਾਨੂੰ?
ਪ੍ਰੋਬਲਮ ਇਹ ਸੀ ਆ, ਮੇਰੇ ਛਾਤੀ ਤੇ ਗਲ 'ਚ ਰੇਸ਼ਾ ਬਣਦੀ ਰਹਿੰਦੀ ਆ ਤੇ ਕਾਲਾਂ ਮੈਨੂੰ ਛਿੱਕਾਂ ਆਉਣ ਲੱਗ ਪੈਂਦੀਆਂ।
ਅੱਛਾ ਜੀ।
ਇੱਕ ਆਹ ਗੋਡੇ ਆ ਭਾਰ ਨਹੀਂ ਚੱਲਦੇ, ਲੱਤਾਂ ਥੱਲੇ ਸੁੱਕੀਆਂ ਸੁੱਕੀਆਂ ਰਹਿੰਦੀਆਂ। ਕਹਿੰਦੇ ਉੱਥੇ ਇਸ ਤਰ੍ਹਾਂ ਕਰਾਂਗੇ, ਫਿਰ ਦੇਖਾਂਗੇ।
ਅੱਛਾ ਜੀ।
ਹਾਂਜੀ।
ਤੁਹਾਨੂੰ ਦਵਾਈ ਵੀ ਦਿੱਤੀ ਇਹਨਾਂ ਨੇ ਕੋਈ?
ਹਾਂਜੀ, ਦਵਾਈ ਦਿੱਤੀ ਆ ਲਾਉਣ ਨੂੰ ਵੀ ਗੋਡਿਆਂ ਤੇ, ਖਾਣ ਨੂੰ ਵੀ ਦਿੱਤੀ ਆ।
ਜਗਪਾਲ।
ਅੱਛਾ ਜੀ, ਤੁਸੀਂ ਹੁਣ ਅ, ਤੁਹਾਨੂੰ ਕੀ ਪ੍ਰੋਬਲਮ ਸੀ, ਕੈਂਪ 'ਚ ਆਏ ਆ?
ਹਾਂਜੀ, ਮੇਰੇ ਲੱਤਾਂ ਦੁਖਦੀਆਂ, ਲੱਕ ਦੁਖਦਾ ਆ।
ਅੱਛਾ ਜੀ।
ਤੇ ਬਾਂਹ ਦੁਖਦੀ ਸੱਜੀ, ਪੌੜੀ ਤੋਂ ਡਿੱਗ ਗਈ ਸੀ।
ਤੇ ਹੁਣ ਡਾਕਟਰ ਸਾਹਿਬ ਨੇ ਤੁਹਾਨੂੰ ਕੋਈ ਦਵਾਈ ਵਗੈਰਾ ਦਿੱਤੀ ਹੈ?
ਹਾਂਜੀ, ਨਹੀਂ, ਹਜੇ ਨਹੀਂ, ਹਜੇ ਲੈਣੀ ਆ ਦਵਾਈ।
ਕੀ ਕਹਿਣਾ ਉਹਨਾਂ ਦਾ ਚੈੱਕ ਕਰਨ ਤੋਂ ਬਾਅਦ?
ਹਾਂਜੀ।
ਚੈੱਕ ਕੀਤਾ, ਤੁਹਾਨੂੰ ਕੀ ਕਹਿੰਦੇ ਹੋ?
ਨਹੀਂ, ਹਜੇ ਚੈੱਕ ਨਹੀਂ ਕੀਤਾ ਹੈਗਾ, ਕਰਨਾ ਹੈ, ਹਜੇ ਵਾਰੀ ਨਹੀਂ ਆਈ।
ਆਪਣਾ ਕੀ ਨਾਮ ਸਰ? ਆਪਣਾ ਕੀ ਨਾਮ ਆ?
ਅਮਰਜੀਤ ਸਿੰਘ।
ਅੱਜ ਦੇ ਕੈਂਪ ਬਾਰੇ ਕੀ ਕਹਿਣਾ ਚਾਹੁੰਦੇ ਆ?
ਇਸ ਕੈਂਪ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਬੰਦੇ ਇਲਾਜ ਨਹੀਂ ਕਰਾਈ, ਬਹੁਤ ਵਧੀਆ ਕੈਂਪ ਲਗਾਇਆ ਗਿਆ ਪਿੰਡ ਦੇ ਵਿੱਚ।
ਹਾਂਜੀ।
ਇਹ ਪਹਿਲੀ ਵਾਰ ਫ੍ਰੀ ਕੈਂਪ ਲੱਗਾ ਪਿੰਡ ਦੇ ਵਿੱਚ।
ਕਿਹਨਾਂ ਨੇ ਲਵਾਇਆ ਜੀ ਇਹ?
ਹਾਂਜੀ।
ਕਿਹਨਾਂ ਨੇ ਲਗਵਾਇਆ ਕੈਂਪ? ਕਿਹਨਾਂ ਵੱਲੋਂ ਲਗਾਇਆ ਗਿਆ?
ਯੂਨਾਈਟਿਡ ਸਪੋਰਟਸ ਕਲੱਬ ਸੁਸਾਇਟੀ, ਇਹਨਾਂ ਦੇ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਲਗਾਇਆ ਗਿਆ ਹੈ।
ਸੋ ਕਿਸ ਤਰ੍ਹਾਂ ਕਿਸ
ਬਹੁਤ ਵਧੀਆ ਉਪਰਾਲਾ ਹੈ, ਪਿੰਡ ਦੇ ਵਿੱਚ ਕੀਤਾ ਗਿਆ ਉਪਰਾਲਾ। ਤੋ ਇਸ ਕੋਈ ਗਰੀਬ ਬੰਦਾ ਇਲਾਜ ਨਹੀਂ ਕਰਾ ਸਕਦਾ, ਕੋਈ ਜਾ ਨਹੀਂ ਸਕਦਾ ਡਾਕਟਰ ਦੇ ਪਾਸ। ਇਹ ਬਹੁਤ ਵਧੀਆ ਸੋਚ ਹੈ ਇਹਨਾਂ ਦੀ। ਇਹ ਵਧੀਆ ਸੋਚ ਦੇ ਨਾਲ ਇਹ ਪ੍ਰਬੰਧ ਕੀਤਾ ਗਿਆ ਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਉਪਰਾਲਾ ਕੀਤਾ ਗਿਆ।